ਵਾਰੀ ਭਗਤ ਨਾਮਦੇਵ ਜੀ ਮਹਾਰਾਜ, ਉਹ ਜਦੋਂ ਇਦਾਂ ਭਗਤੀ ਕਰਦੇ ਨੇ, ਨਵੇਂ ਨਵੇਂ ਭਗਤ ਬਣੇ ਭਗਵਾਨ ਦੇ, ਨਵੇਂ ਨਵੇਂ ਭਗਤ ਬਣੇ ਨੇ, ਸੁਣਿਓ, ਆਰਾਧਨਾ ਕਰਦੇ ਨੇ, ਰੋਜ਼ ਯਾਦ ਕਰਦੇ ਨੇ ਭਗਤ ਨਾਮਦੇਵ ਜੀ। ਇੰਨਾ ਪਿਆਰ ਪੈ ਗਿਆ ਪਰਮਾਤਮਾ ਨਾਲ, ਰੱਬ ਦੇ ਨਾਮ ਨਾਲ ਇੰਨਾ ਮੋਹ ਪੈ ਗਿਆ, ਰਿਹਾ ਨਹੀਂ ਜਾਂਦਾ। ਦਿਨ ਰਾਤ ਜਪਦੇ ਨੇ, ਦਿਨ ਰਾਤ ਸਿਮਰਦੇ ਨੇ। ਇੰਨਾ ਜ਼ਿਆਦਾ ਕਹਿੰਦੇ ਪ੍ਰੇਮ ਪੈ ਗਿਆ, ਪਿਆਰ ਪੈ ਗਿਆ ਮਹਾਰਾਜ ਬਾਬਾ ਨਾਮਦੇਵ ਜੀ ਦਾ। ਇੱਕ ਦਿਨ ਨਾ ਤੁਰੇ ਜਾਂਦੇ ਨੇ, ਪੰਡਤ ਲੋਕ ਨੇ ਜਿਹੜੇ, ਉਹ ਮੰਦਰ ਵਿੱਚ ਭਗਵਾਨ ਦੀ ਆਰਤੀ ਕਰਦੇ ਨੇ। ਪੰਡਤ ਸੀ ਜਿਹੜੇ, ਹੁਣ ਉਹ ਆਰਤੀ ਕਰਦੇ ਨੇ ਤੇ ਭਗਤ ਨਾਮਦੇਵ ਜੀ ਦਾ ਦਿਲ ਕੀਤਾ, ਕਹਿੰਦੇ ਇਹ ਛੈਣੇ ਵਜਾਉਂਦੇ ਨੇ, ਇਹ ਖੜਤਾਲਾਂ ਵਜਾਉਂਦੇ ਨੇ। ਮੰਦਰ ਵਿੱਚ ਜਾ ਕੇ ਪੰਡਤ ਲੋਕ ਖੜਤਾਲਾਂ ਛੈਣੇ ਨਾਲ ਆਰਤੀ ਕਰਦੇ ਨੇ। ਉਹ ਕਹਿੰਦੇ ਮੇਰਾ ਵੀ ਦਿਲ ਕਰਦਾ ਮੈਂ ਵੀ ਆਰਤੀ ਐਂ ਕਰਾਂ, ਮੇਰਾ ਦਿਲ ਕਰਦਾ ਮੈਂ ਵੀ ਜਾ ਕੇ ਇਸੇ ਤਰ੍ਹਾਂ ਖੜਤਾਲਾਂ ਵਜਾਵਾਂ, ਛੈਣੇ ਵਜਾਵਾਂ, ਭਗਵਾਨ ਦੀ ਆਰਤੀ ਉਤਾਰਾਂ। ਭਗਤ ਨਾਮਦੇਵ ਜੀ ਉਹ ਕਹਿੰਦੇ ਮੰਦਰ 'ਚ ਗਏ, ਪੰਡਤਾਂ ਨੂੰ ਕਹਿੰਦੇ ਮੇਰਾ ਵੀ ਦਿਲ ਕਰਦਾ ਮੈਂ ਵੀ ਭਗਵਾਨ ਦੀ ਆਰਤੀ ਕਰਨੀ, ਜਸ ਕਰਨਾ ਭਗਵਾਨ ਦਾ, ਮੈਨੂੰ ਛੈਣੇ ਚਾਹੀਦੇ ਨੇ, ਨਹੀਂ ਦੇਣੇ ਤੇ ਖੜਤਾਲਾਂ ਦੇ ਦਿਓ। ਉਹ ਕਹਿੰਦੇ ਗੱਲ ਸੁਣ, ਕੋਈ ਖੜਤਾਲਾਂ ਨਹੀਂ ਤੇਰੇ ਵਾਸਤੇ, ਕੋਈ ਛੈਣੇ ਨਹੀਂ ਤੇਰੇ ਵਾਸਤੇ, ਇੱਕ ਨੀਵੀਂ ਜਾਤ ਦਾ ਸ਼ੂਦਰ ਤੂੰ ਸਾਡੇ ਬਰਾਬਰ ਆਰਤੀ ਕਰੇਗਾ, ਇਹ ਨਹੀਂ ਹੋ ਸਕਦਾ। ਇੱਕ ਨੀਵੀਂ ਜਾਤ ਦਾ ਸ਼ੂਦਰ ਸਾਡੇ ਬਰਾਬਰ ਤੂੰ ਆਰਤੀ ਨਹੀਂ ਕਰ ਸਕਦਾ, ਤੂੰ ਆਰਤੀ ਨਹੀਂ ਗਾ ਸਕਦਾ। ਮੈਂ ਕਿਉਂ ਨਹੀਂ ਗਾ ਸਕਦਾ? ਪੰਡਤ ਲੋਕ ਉਹ ਜਾਤ ਦੇ ਹੰਕਾਰੀ ਬਾਹਮਣ, ਅਸੀਂ ਨਹੀਂ ਇਹ ਚੀਜ਼ ਕਰਨ ਦਿੰਦੇ। ਕਿਉਂ ਬਈ? ਮੈਂ ਭਗਵਾਨ ਦਾ ਪਿਆਰਾ ਨਹੀਂ? ਮੈਂ ਭਗਵਾਨ ਨੂੰ ਪਿਆਰ ਨਹੀਂ ਕਰਦਾ? ਮੇਰਾ ਵੀ ਦਿਲ ਕਰਦਾ ਹੈ ਮੈਂ ਆਰਤੀ ਉਤਾਰਾਂ, ਮੈਂ ਭਗਤੀ ਕਰਾਂ।
ਸੁਣਿਆ, ਕਹਿੰਦੇ ਉਸ ਵੇਲੇ ਨਾ ਛੈਣੇ ਮਿਲੇ ਭਗਤ ਨਾਮਦੇਵ ਜੀ ਨੂੰ, ਨਾ ਛੈਣੇ ਮਿਲੇ, ਨਾ ਮਿਲੀਆਂ ਖੜਤਾਲਾਂ ਵਜਾਉਣ ਵਾਸਤੇ। ਪਤਾ ਕੀ ਕੀਤਾ? ਆਪਣੇ ਪੈਰਾਂ 'ਚ ਪਾਈਆਂ ਸੀ ਖੜਾਵਾਂ। ਭਗਤ ਨਾਮਦੇਵ ਜੀ ਨੇ ਪੈਰਾਂ 'ਚ ਖੜਾਵਾਂ ਪਾਈਆਂ, ਕੱਢ ਕੇ ਉਹੀ ਵਜਾਉਣ ਲੱਗ ਗਏ। ਨਾਲ ਨਾਲ ਆਰਤੀ ਕਰੀ ਜਾਂਦੇ, ਨਾਲ ਨਾਲ ਖੜਾਵਾਂ ਵਜਾਈ ਜਾਂਦੇ ਨੇ। ਪੰਡਤਾਂ ਨੂੰ ਹੰਕਾਰ ਤੇ ਇਹ ਸੀ ਵੀ ਸਾਡੇ ਬਰਾਬਰ ਆਰਤੀ ਕਰਦਾ। ਉੱਤੋਂ ਉਹਨਾਂ ਨੂੰ ਇੱਕ ਕਸੂਰ ਮਿਲ ਗਿਆ। ਕਹਿੰਦੇ ਗੱਲ ਸੁਣੋ ਨਾਮਿਆ, ਅਸੀਂ ਆਰਤੀ ਕਰਦੇ ਹਾਂ ਛੈਣਿਆਂ ਨਾਲ, ਅਸੀਂ ਆਰਤੀ ਕਰਦੇ ਹਾਂ ਖੜਤਾਲਾਂ ਨਾਲ, ਤੂੰ ਭਗਵਾਨ ਦੀ ਤੋਹੀਨ ਬੇਅਦਬੀ ਕਰਦਾ ਹੈ। ਭਗਤ ਨਾਮਦੇਵ ਜੀ ਕਹਿੰਦੇ ਮੈਂ ਕਿੱਦਾਂ ਬੇਅਦਬੀ ਕਰਦਾ? ਕਹਿੰਦੇ ਤੂੰ ਖੜਾਵਾਂ ਵਜਾਈ ਜਾਂਦਾ ਹੈ, ਪੈਰਾਂ 'ਚ ਪਾਉਣ ਵਾਲੀਆਂ ਖੜਾਵਾਂ ਵਜਾਈ ਜਾਂਦਾ ਹੈ। ਉਸ ਵੇਲੇ ਸਾਧ ਸੰਗਤ ਜੀ ਭਗਤ ਨਾਮਦੇਵ ਜੀ ਨੂੰ ਧੱਕੇ ਮਾਰੇ ਪੰਡਤਾਂ ਨੇ, ਧੱਕੇ ਮਾਰੇ। ਸ਼ੂਦਰ ਜਾਤ ਦਾ ਸਾਡੇ ਬਰਾਬਰ ਆਰਤੀ ਨਹੀਂ ਕਰ ਸਕਦਾ, ਧੱਕੇ ਮਾਰ ਕੇ ਮੰਦਰ ਚੋਂ ਬਾਹਰ ਕੱਢਤਾ। ਨਾ ਤੂੰ ਆਰਤੀ ਕਰਨ ਦਾ ਤੈਨੂੰ ਅਧਿਕਾਰ ਏ, ਨਾ ਤੈਨੂੰ ਨਾਮ ਜਪਣ ਦਾ ਅਧਿਕਾਰ ਏ, ਸਾਡੇ ਬਰਾਬਰ ਖੜਤਾਲਾਂ ਵਜਾਉਣ ਦਾ ਅਧਿਕਾਰ ਤੈਨੂੰ ਨਹੀਂ। ਸਾਧ ਸੰਗਤ ਜੀ ਜਦੋਂ ਧੱਕੇ ਮਾਰੇ ਭਗਤ ਨਾਮਦੇਵ ਜੀ ਰੋਣ ਲੱਗ ਪਏ। ਲੋਕੀ ਵੇਖਦੇ ਨੇ, ਸੰਗਤਾਂ ਵੇਖਦੀਆਂ ਨੇ, ਨੀਵੀਂ ਜਾਤ ਦਾ ਸਮਝ ਕੇ ਭਗਤ ਨਾਮਦੇਵ ਨੂੰ ਬਾਹਰ ਕੱਢਤਾ। ਜਦੋਂ ਭਗਤ ਨਾਮਦੇਵ ਜੀ ਨੂੰ ਧੱਕੇ ਮਾਰੇ, ਬਾਹਰ ਆਏ, ਜਿਹੜੀਆਂ ਖੜਾਵਾਂ ਵਜਾਉਂਦੇ ਸੀ ਤੇ ਪੈਰਾਂ 'ਚ ਪਾ ਲਈਆਂ, ਪੈਰਾਂ 'ਚ ਪਾ ਕੇ ਖੜਾਵਾਂ ਤੇ ਮੰਦਰ ਦੇ ਪਿਛਲੇ ਪਾਸੇ ਬਹਿ ਗਏ ਆ ਕੇ, ਮੰਦਰ ਦੇ ਪਿਛਲੇ ਪਾਸੇ ਬਹਿ ਗਏ ਤੇ ਬੈਠੇ ਰੋਣ ਲੱਗ ਪਏ। ਸਾਧ ਸੰਗਤ ਜੀ ਇੱਕ ਚੇਤੇ ਰੱਖਿਓ, ਜਿਹੜੇ ਰੱਬ ਦੇ ਪਿਆਰੇ ਮਹਾਪੁਰਸ਼ ਹੁੰਦੇ ਨੇ ਨਾ, ਵਿਸਲ ਬੰਦ ਕਰੋ, ਜਿਹੜੇ ਰੱਬ ਦੇ ਪਿਆਰੇ ਮਹਾਪੁਰਸ਼ ਹੁੰਦੇ ਨੇ, ਸਿਮਰਨ ਕਰਨ ਵਾਲੇ, ਭਗਤੀ ਕਰਨ ਵਾਲੇ, ਕੋਈ ਬੰਦਾ ਕਵੇ, ਕੋਈ ਬੰਦਾ ਮੈਨੂੰ ਜ਼ਿੰਦਗੀ 'ਚ ਦੁੱਖ ਸੁੱਖ ਆਇਆ ਮੈਂ ਆਪਣੀ ਮਾਂ ਨੂੰ ਦੱਸਾਂਗਾ, ਕੋਈ ਕਹਿੰਦਾ ਮੈਨੂੰ ਜ਼ਿੰਦਗੀ 'ਚ ਦੁੱਖ ਸੁੱਖ ਆਇਆ ਮੈਂ ਆਪਣੇ ਪਿਓ ਨੂੰ ਦੱਸਾਂਗਾ, ਕੋਈ ਕਹਿੰਦਾ ਮੈਂ ਆਪਣੇ ਸੱਜਣ ਨੂੰ, ਦੋਸਤ ਨੂੰ, ਮਿੱਤਰ ਨੂੰ, ਮੇਰੇ ਨਾਲ ਦੁੱਖ ਵੰਡਾਉਣ ਵਾਲੇ ਬੜੇ ਲੋਕ ਨੇ। ਪਰ ਜਦੋਂ ਕਿਸੇ ਰੱਬ ਦੇ ਪਿਆਰੇ ਤੇ ਦੁੱਖ ਪੈਂਦਾ ਹੈ, ਜਦੋਂ ਰੱਬ ਦੇ ਪਿਆਰੇ ਤੇ ਕੋਈ ਮੁਸੀਬਤ ਦੀ ਘੜੀ ਆਉਂਦੀ, ਉਹ ਸਾਰੇ ਆਸਰੇ ਛੱਡ ਕੇ ਇੱਕ ਕੇਵਲ ਅਕਾਲ ਪੁਰਖ ਵਾਹਿਗੁਰੂ ਨਹੀਂ ਕਹਿ ਸਕਦਾ। ਉਦੋਂ ਘੱਟ ਕਹਿੰਦੇ ਹੀ ਨਹੀਂ ਕਿਸੇ ਨੂੰ, ਉਹਦਾ ਪਿਆਰ ਹੀ ਕਿਸੇ ਨਾਲ ਨਹੀਂ। ਮਾਣ ਵੀ ਤੂੰ ਦੇਣਾ, ਵਡਿਆਈ ਵੀ ਤੂੰ ਦੇਣੀ ਹੈ।
ਭਗਤ ਨਾਮਦੇਵ ਜੀ ਧੱਕੇ ਮਾਰ ਕੇ ਬਾਹਰ ਕੱਢਿਆ ਤੇ ਪਿੱਛੇ ਬਹਿ ਗਏ ਮੰਦਰ ਦੇ ਆ ਕੇ। ਜਦੋਂ ਮੰਦਰ ਦੇ ਪਿੱਛੇ ਬੈਠੇ ਆ ਬੇਨਤੀ ਕਰਦੇ ਨੇ, ਉੱਚੀ ਜਾਤ ਦਾ ਗੁਮਾਨ ਕੀਤਾ ਪੰਡਤਾਂ। ਉੱਚੀ ਜਾਤ, ਉਹ ਕਹਿੰਦੇ ਇਹ ਨਹੀਂ ਕਰ ਸਕਦਾ ਆਰਤੀ। ਮੰਦਰ ਦੇ ਪਿਛਲੇ ਪਾਸੇ ਬਹਿ ਕੇ ਰੋਣ ਲੱਗ ਪਏ। ਉੱਚੀ ਜਾਤ ਦਾ ਗੁਮਾਨ ਕੀਤਾ ਪੰਡਤਾਂ, ਧੱਕੇ ਮਾਰੇ ਬਾਹਰ ਕੱਢਿਆ। ਉੱਚੀ ਜਾਤ ਦਾ ਗੁਮਾਨ ਕੀਤਾ ਪੰਡਤਾਂ, ਧੱਕੇ ਮਾਰੇ ਬਾਹਰ ਕੱਢਿਆ।
ਉੱਚੀ ਜਾਤ ਦਾ ਗੁਮਾਨ ਕੀਤਾ ਪੰਡਤਾ, ਧੱਕੇ ਮਾਰੇ ਬਾਹਰ ਕੱਢਿਆ। ਉੱਚੀ ਜਾਤ ਦਾ ਗੁਮਾਨ ਕੀਤਾ ਪੰਡਤਾ, ਧੱਕੇ ਮਾਰੇ ਬਾਹਰ ਕੱਢਿਆ।
ਉੱਚੀ ਜਾਤ ਦਾ ਗੁਮਾਨ ਕੀਤਾ ਪੰਡਤਾ, ਧੱਕੇ ਮਾਰੇ ਬਾਹਰ ਕੱਢਿਆ। ਉੱਚੀ ਜਾਤ ਦਾ ਗੁਮਾਨ ਕੀਤਾ ਪੰਡਤਾ, ਧੱਕੇ ਮਾਰੇ ਬਾਹਰ ਕੱਢਿਆ।
ਉਹ ਧੱਕੇ ਮਾਰ ਜੀ ਬਾਹਰ ਕੱਢਿਆ, ਧੱਕੇ ਮਾਰ ਜੀ ਬਾਹਰ ਕੱਢਿਆ।
ਧੱਕੇ ਮਾਰ ਜੀ ਬਾਹਰ ਕੱਢਿਆ, ਧੱਕੇ ਮਾਰ ਜੀ ਬਾਹਰ ਕੱਢਿਆ।
ਧੱਕੇ ਮਾਰੇ
ਜੀ ਬਾਹਰ ਕੱਢਿਆ, ਉਹ ਧੱਕੇ ਮਾਰ ਜੀ ਬਾਹਰ ਕੱਢਿਆ।
ਉੱਚੀ ਜਾਤ ਦਾ ਗੁਮਾਨ ਕੀਤਾ ਪੰਡਤਾ, ਧੱਕੇ ਮਾਰੇ ਬਾਹਰ ਕੱਢਿਆ। ਉੱਚੀ ਜਾਤ ਦਾ ਗੁਮਾਨ ਕੀਤਾ ਪੰਡਤਾ, ਧੱਕੇ ਮਾਰੇ ਬਾਹਰ ਕੱਢਿਆ।
ਉੱਚੀ ਜਾਤ ਦਾ ਗੁਮਾਨ ਕੀਤਾ ਪੰਡਤਾ, ਧੱਕੇ ਮਾਰੇ ਬਾਹਰ ਕੱਢਿਆ। ਉੱਚੀ ਜਾਤ ਦਾ ਗੁਮਾਨ ਕੀਤਾ ਪੰਡਤਾ, ਧੱਕੇ ਮਾਰੇ ਬਾਹਰ ਕੱਢਿਆ।
ਉੱਚੀ ਜਾਤ ਦਾ ਗੁਮਾਨ ਕੀਤਾ ਪੰਡਤਾ, ਧੱਕੇ ਮਾਰ ਬਾਹਰ ਕੱਢਿਆ। ਉੱਚੀ ਜਾਤ ਦਾ ਗੁਮਾਨ ਕੀਤਾ ਪੰਡਤਾ, ਧੱਕੇ ਮਾਰ ਬਾਹਰ ਕੱਢਿਆ।
ਬਾਹਰ ਕੱਢਿਆ, ਧੱਕੇ ਮਾਰੇ। ਭਗਤ ਨਾਮਦੇਵ ਮਹਾਰਾਜ ਪਿੱਛੇ ਬੈਠੇ ਮੰਦਰ ਦੇ ਰੋਈ ਜਾਂਦੇ ਨੇ। ਸਾਧ ਸੰਗਤ ਜੀ, ਜੇ ਕਿਸੇ ਪੁੱਤਰ ਨੂੰ ਕੋਈ ਦੁਖੀ ਕਰੇ, ਮਾਂ ਦਾ ਹਿਰਦਾ ਵਲੂੰਧਰਿਆ ਜਾਂਦਾ। ਜਦੋਂ ਕੋਈ ਰੱਬ ਦੇ ਪਿਆਰੇ ਨੂੰ ਦੁਖੀ ਕਰਦਾ ਹੈ, ਰੱਬ ਦਾ ਵੀ ਹਿਰਦਾ ਵਲੂੰਧਰਿਆ ਜਾਂਦਾ। ਸਾਧ ਸੰਗਤ ਜੀ ਰੋਈ ਜਾਂਦੇ ਨੇ, ਮੈਂ ਆਰਤੀ ਕਰਦਾ, ਮੈਂ ਜਸ ਗਾਉਣਾ। ਕਹਿੰਦੇ ਭਗਤ ਨਾਮਦੇਵ ਜੀ ਇਦਾਂ ਵਰਾਗ ਕਰਦੇ ਨੇ, ਰੋਂਦੇ ਨੇ। ਕਹਿੰਦੇ ਭਗਵਾਨ ਜੀ ਪ੍ਰਗਟ ਹੋ ਗਏ, ਸਾਹਮਣੇ ਆ ਗਏ। ਜਦੋਂ ਸਾਹਮਣੇ ਆਏ, ਰੋ ਰੋ ਕੇ ਭਗਵਾਨ ਦੇ ਚਰਨ ਧੋਤੇ। ਭਗਵਾਨ ਪੁੱਛਦੇ, ਨਾਮਦੇਵ ਕਿਉਂ ਰੋਣਾ, ਕੀ ਹੋਇਆ? ਮਹਾਰਾਜ ਬਾਬਾ ਨਾਮਦੇਵ ਜੀ ਮਹਾਰਾਜ, ਮਹਾਰਾਜ ਜੀ ਮੈਂ ਆਰਤੀ ਕਰਨ ਗਿਆ ਸੀ ਮੰਦਿਰ 'ਚ, ਨਾ ਮੈਨੂੰ ਛੈਣੇ ਦਿੱਤੇ ਨਾ ਖੜਤਾਲਾਂ ਦਿੱਤੀਆਂ, ਮੈਂ ਖੜਾਵਾਂ ਲਾ ਕੇ ਵਜਾਉਣ ਲੱਗ ਪਿਆ। ਮਹਾਰਾਜ ਜੀ ਨਾਲੇ ਤੇ ਮੇਰੀ ਕੀਤੀ ਤੁਹੀਨ, ਨਾਲੇ ਤੁਹੀਨ ਕੀਤੀ, ਨਾਲੇ ਮੈਨੂੰ ਮਿਹਣੇ ਮਾਰੇ ਜਾਤ ਦੇ, ਨਾਲੇ ਧੱਕੇ ਮਾਰ ਕੇ ਮੈਨੂੰ ਬਾਹਰ ਕੱਢਤਾ ਉਹਨਾਂ ਲੋਕਾਂ। ਮੈਂ ਵਜਾਉਣ ਲੱਗ ਗਿਆ ਤੁਹਾਡੇ ਪਿਆਰ ਵਿੱਚ ਖੜਾਵਾਂ, ਛੈਣੇ ਖੜਤਾਲਾਂ ਮਿਲੀਆਂ ਨਹੀਂ, ਮੈਂ ਖੜਾਵਾਂ ਹੀ ਵਜਾਤੀਆਂ। ਮਹਾਰਾਜ ਮੈਨੂੰ ਧੱਕੇ ਮਾਰੇ ਪੰਡਤਾਂ ਨੇ, ਮੇਰੀ ਤੁਹੀਨ ਕੀਤੀ। ਭਗਵਾਨ ਤੇਰਾ ਨਾਮ ਜਪਣ ਦਾ ਆ ਫਲ। ਜਿਹੜੇ ਭਗਤੀ ਕਰਦੇ, ਜਿਹੜੇ ਤੈਨੂੰ ਅਰਾਧਦੇ ਨੇ, ਉਹਨਾਂ ਨਾਲ ਐਨੀ ਬੇਕਦਰੀ। ਪਤਾ ਕੀ ਕਹਿੰਦੇ? ਕਹਿੰਦੇ ਗੱਲ ਸੁਣ, ਜਿੱਦਾਂ ਜਿੱਦਾਂ ਨਾਮਦੇਵ ਜੀ ਬਚਨ ਸੁਣਾਉਂਦੇ ਨੇ, ਜਿੱਦਾਂ ਜਿੱਦਾਂ ਦੱਸਦੇ ਨੇ ਆਪਣੀ ਵਾਰਤਾ, ਭਗਵਾਨ ਪਤਾ ਕੀ ਕਹਿੰਦੇ? ਕਹਿੰਦੇ ਗੱਲ ਸੁਣ ਨਾਮਦੇਵ, ਕੀ ਹੋ ਗਿਆ ਤੈਨੂੰ ਧੱਕੇ ਮਾਰੇ, ਕੀ ਹੋ ਗਿਆ ਤੈਨੂੰ ਮੰਦਰ ਚੋਂ ਬਾਹਰ ਕੱਢਿਆ? ਗੱਲ ਸੁਣ, ਤੂੰ ਵਰਾਗ ਨਾ ਕਰ, ਤੂੰ ਰੋ ਨਾ, ਤੇਰਾ ਰੋਣਾ ਮੇਰੇ ਤੋਂ ਝੱਲਿਆ ਨਹੀਂ ਜਾਂਦਾ। ਲੈ ਜੇ ਤੈਨੂੰ ਪੰਡਤਾਂ ਨੇ ਧੱਕੇ ਮਾਰ ਕੇ ਬਾਹਰ ਕੱਢਿਆ, ਤੂੰ ਫਿਕਰ ਨਾ ਕਰ, ਮੈਂ ਮੰਦਰ ਦਾ ਮੂੰਹ ਹੀ ਤੇਰੇ ਵੱਲ ਘੁਮਾ ਦਿੰਦਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਮੰਦਰ ਦਾ ਮੂੰਹ ਹੀ ਫੇਰ ਦਿੰਦਾ ਮੈਂ। ਕੀ ਹੋ ਗਿਆ ਜੇ ਤੈਨੂੰ ਧੱਕੇ ਮਾਰ ਕੇ ਬਾਹਰ ਕੱਢ? ਅੱਛਾ ਮਹਾਰਾਜ, ਬਸ ਉਸੇ ਵੇਲੇ ਉਹ ਵਰਾਗ ਕਰਦਾ ਹੈ, ਚਿੰਤਾ ਨਾ ਕਰ, ਵੇਖ ਫਿਰ ਕਲਾ ਵਰਤਦੀ। ਇਹ ਝੂਠੇ ਪੰਡਤ ਮੇਰੇ ਪਿਆਰੇ ਨੂੰ ਦੁੱਖ ਕਿਵੇਂ ਪਹੁੰਚਾਉਂਦੇ ਨੇ। ਜਿਉਂ ਜਿਉਂ ਨਾਮ ਹਰਿ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ। ਜਿਉ ਜਿਉ ਨਾਮ ਹਰਿ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ।
ਜਿਉ ਜਿਉ ਨਾਮ ਹਰਿ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ। ਜਿਉ ਜਿਉ ਨਾਮ ਹਰਿ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ।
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 ਜਿਉ ਜਿਉ ਨਾਮ ਹਰਿ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ।
ਜਿਉ ਜਿਉ ਨਾਮ ਹਰਿ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ।
ਜਿੱਦਾਂ ਜਿੱਦਾਂ ਕਹਿੰਦੇ ਆਪਣੀ ਵਾਰਤਾ ਸੁਣਾਉਂਦੇ ਨੇ, ਜਿੱਦਾਂ ਜਿੱਦਾਂ ਉਹ ਭਗਵਾਨ ਨੂੰ ਦੱਸਦੇ ਨੇ, ਕਹਿੰਦੇ ਐਸੀ ਕਲਾ ਭਗਵਾਨ ਨੇ ਵਰਤਾਈ, ਜਿਹੜੇ ਪਾਸੇ ਬਾਬਾ ਨਾਮਦੇਵ ਬੈਠਾ ਹੈ, ਕਹਿੰਦੇ ਮੰਦਰ ਦਾ ਮੂੰਹ ਉਸ ਪਾਸੇ ਘੁਮਾਤਾ। ਬੋਲੋ ਸ਼੍ਰੀ
ਵਾਹਿਗੁਰੂ।
ਮੰਦਰ ਦਾ ਮੂੰਹ ਫੇਰਤਾ। ਦੁਨੀਆ ਹੈਰਾਨ ਹੋ ਗਈ, ਸੰਸਾਰ ਦੇ ਲੋਕ ਹੈਰਾਨ ਰਹਿ ਗਏ, ਪੂਰੇ ਪਾਸੇ ਚਰਚਾ ਫੈਲ ਗਈ। ਕਹਿੰਦੇ ਭਗਵਾਨ ਆਪਣੀ ਆਈ ਤੇ ਉਤਰ ਆਇਆ, ਉਹਦੇ ਭਗਤ ਦੀ ਨਿਰਾਦਰੀ ਕੀਤੀ, ਪੰਡਤਾਂ ਨੇ ਧੱਕੇ ਮਾਰ ਕੇ ਮੰਦਰ ਚੋਂ ਬਾਹਰ ਕੱਢਿਆ, ਭਗਵਾਨ ਨੇ ਮੰਦਰ ਦਾ ਮੂੰਹ ਹੀ ਫੇਰ ਕੇ ਰੱਖਤਾ। ਜਿਨ੍ਹਾਂ ਪੰਡਤਾਂ ਨੇ ਤੋਹੀਨ ਕੀਤੀ ਸੀ ਨਾ, ਜਿਨ੍ਹਾਂ ਪੰਡਤਾਂ ਨੇ ਨੀਵਾਂ ਵਿਖਾਇਆ ਸੀ ਭਗਤ ਨਾਮਦੇਵ ਨੂੰ, ਲੋਕੀ ਤਾਨੇ ਪਿਆ ਮਾਰਦੇ, ਲੋਕੀ ਤੋਹੀਨ ਉਹਨਾਂ ਦੀ ਕਰਦੇ ਨੇ, ਤੁਸੀਂ ਨਕਲੀ ਪੰਡਤ ਹੋ। ਉਹ ਭਗਤੀ ਕਰਨ ਵਾਲੇ ਬਾਬੇ ਨਾਮਦੇਵ ਨੂੰ ਤੁਸੀਂ ਬਾਹਰ ਕੱਢਿਆ। ਸਾਧ ਸੰਗਤ ਜੀ ਸੁਣਿਓ, ਬਾਬਾ ਨਾਮਦੇਵ ਬੜਾ ਖੁਸ਼ ਹੈ, ਬਹੁਤ ਖੁਸ਼। ਭਗਵਾਨ ਮੇਰੀ ਸੁਣਦਾ ਹੈ, ਭਗਵਾਨ ਮੈਨੂੰ ਪਿਆਰ ਕਰਦਾ ਹੈ, ਭਗਵਾਨ ਮੇਰੀ ਸੁਣਦਾ ਹੈ।